ਐਵੇਂ ਕਹੋ ਕਿ ਸਿਰਫ ਮੈਡਮ ਭਕਾਈ ਭਕਾਈ ਮਾਰਦੀ ਆ, ਬੋਲਦੀ ਬੋਲਦੀ ਆ, ਕੰਮ ਵੀ ਕਰਦੇ ਆ ਅਸੀਂ। ਇਹੋ ਜਿਹੀ ਗੱਲ ਨਹੀਂ। ਅੱਜ ਸਪੈਸ਼ਲ ਸ਼ੂਟ ਕੈਂਸਲ ਕਰਕੇ ਜੀਰੀ ਲਾਉਣ ਆਈ ਆ ਖੇਤਾਂ 'ਚ।
How dare you of speaking with me?
How dare you of speaking with Me? Shut up. What's your profession?
Farmers.
Farmers. Sat Sri ਅਕਾਲ ਜੀ। ਅੱਜ ਆਪਾਂ ਖੇਤਾਂ 'ਚ ਪਹੁੰਚੇ ਹੋਏ ਆ। ਤੁਹਾਨੂੰ ਪਤਾ ਹੀ ਹੈ ਹਨਾ, ਚੌਥੇ ਕੁ ਦਿਨ ਪਹੁੰਚ ਜਾਂਦੇ ਆ। ਤੁਸੀਂ ਕਹੋਗੇ ਅੱਜ ਆਪਾਂ ਜੀਰੀ ਲਾਣ ਆਏ ਹੋਏ ਆ। ਆ ਪਿੱਛੇ ਉਹ ਦੇਖੋ, ਮੈਂ ਵੀ ਉੱਥੇ ਜਾ ਰਹੀ ਹਾਂ, ਤੁਹਾਨੂੰ ਦੱਸਦਾ, ਕਿਉਂਕਿ ਜੀਰੀਆਂ ਲੱਗ ਰਹੀਆਂ ਨੇ ਹੁਣ। ਝੋਨਾ ਜਿਹੜਾ ਆਪਣੇ ਬੀਜਿਆ ਜਾ ਰਿਹਾ, ਸਾਰਿਆਂ ਨੂੰ ਪਤਾ ਹੀ ਹੈ। ਆਪਾਂ ਵੀ ਅੱਜ ਝੋਨਾ ਲਾਣ ਆਏ ਹੋਏ ਆ। ਤੁਹਾਨੂੰ ਪੂਰਾ ਬਲੌਗ ਦਿਖਾਵਾਂਗੇ, ਦੇਖਿਓ ਕਿਵੇਂ ਝੋਨਾ ਲਾਵਾਂਗੇ, ਠੀਕ ਹੈ? ਆ ਜਾਓ ਫਿਰ ਤੁਹਾਨੂੰ ਦਿਖਾਈਏ। ਉੱਧਰ ਚੱਲਦੇ ਆ ਆਪਾਂ ਜਿੱਥੇ ਝੋਨਾ ਲੱਗ ਰਿਹਾ। ਆ ਸੱਤਾ ਵੀ ਜਾ ਰਿਹਾ। ਸੱਤੇ!
ਹਾਂਜੀ।
ਉਹ ਤੂੰ ਕੀ ਕਰਨ ਜਾ ਰਿਹਾ, ਦੱਸ ਦੇ ਮਾੜਾ ਜਿਹਾ।
ਕਰਾਵੇਂਗੇ, ਜਿਤਨੀ ਕੁ ਹਿੰਮਤ ਹੋ ਉਨੀ ਕੁ ਤਾਂ ਕਰੇਂਗੇ।
ਜੀਰੀ ਲਵਾਏਗਾ?
ਹੈਂ? ਹਾਂ, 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 ਲਵਾਵੇਂਗਾ। ਦੇਖ ਜਿਸ ਤਰ੍ਹਾਂ ਝੱਗ ਪਈ ਆ ਇਹ, ਆਹ ਸਾਫ਼ ਕਰਨੀ। ਆਹ ਬਾਹਰ ਬਾਹਰ ਦਾ, ਉੱਪਰ ਉੱਪਰ ਦਾ ਕੰਮ, ਕੋਈ ਗੁੱਛੀਆਂ ਲਿਆਣੀਆਂ, ਇੱਧਰ ਉੱਧਰ ਦੇਣੀ, ਬਈਆਂ ਦਾ ਚਾਹ ਪਾਣੀ ਕਰਨੀ।
ਪੌਦ ਪੱਟਣੀ।
ਹਾਂ, ਪੌਦ ਦੱਸਣੀ ਕਿੱਥੇ ਪੱਟਣੀ।
ਪਨੀਰੀ।
ਦੇਖਣਾ ਵੀ ਕੋਈ ਛਿੱਦੀ ਤਾਂ ਨਹੀਂ ਲਾ ਰਿਹਾ, ਕੋਈ ਸੰਘਣੀ ਤਾਂ ਨਹੀਂ ਲਾ ਰਿਹਾ।
ਚੱਲ ਚੱਲੀਏ, ਆ ਜਾ ਫਿਰ।
ਹਾਂ, ਆਹ ਸਾਰਾ ਕੰਮ ਦੇਖਣਾ।
ਲੈ ਵੀ ਧਿਆਨ ਨਾਲ ਦੇਖਿਓ ਵਲੌਗ, ਠੀਕ ਹੈ? ਆਪਾਂ ਤੁਹਾਨੂੰ ਅੱਜ ਜੀਰੀ ਲਵਾਵਾਂਗੇ ਸਾਰਿਆਂ ਨੂੰ। ਜਿਨ੍ਹਾਂ ਨੇ ਕਦੇ ਨਹੀਂ ਲਾਈ, ਉਹ ਵਲੌਗ 'ਚ ਦੇਖ ਕੇ ਲਾ ਲਿਓ।
ਆਹ ਸਾਰੀਆਂ ਪਹਿਲਾਂ ਡੋਲਾਂ ਜਿਹੜੀਆਂ ਲਿਪੀਆਂ, ਆਹ ਸਾਰੇ ਕੰਮ ਆਪਾਂ ਨੇ ਕਰੇ ਆ ਉਹ।
ਹਾਂ,
ਉਹ ਲਿਪੀਆਂ ਪਈਆਂ ਸਾਰੀਆਂ, ਆਹ ਦੇਖ।
ਆਹ ਦੇਖ, ਆਹ ਪਾਣੀ ਦੇ ਵਿੱਚ ਉਹ ਪਈ ਆ ਪਨੀਰੀ। ਜ਼ੂਮ ਕਰਕੇ ਦਿਖਾਵਾਂ ਤੁਹਾਨੂੰ, ਆਹ ਦੇਖੋ। ਆਹ ਚੱਲ ਰਿਹਾ ਜੀ ਕੰਮ। ਆਪਾਂ ਅੱਜ ਸਪੈਸ਼ਲ ਪਹੁੰਚੇ ਆ ਇੱਥੇ ਜੀਰੀ ਲਾਉਣ ਵਾਸਤੇ, ਉਹ ਵੀ ਸ਼ੂਟ ਕੈਂਸਲ ਕਰਕੇ। भैया, कैसे हो?
ठीक हूँ जी।
ठीक हो? हैं? ਮੈਂ ਵੀ ਠੀਕ ਹਾਂ, क्या बात है। ਕਿੱਦਾਂ ਹੋ?
कहीं से लगा लो।
हैं?
कहीं से लगा लो।
ਆ ਲਗਾਤੀ ਮੈਂ।
आपने पहले कभी लगाया है क्या?
ਹਾਂ, ਹਰ ਸਾਲ ਲਾ ਕੇ ਜਾਂਦੇ ਆ।
अच्छा।
ਹੋਰ, ਹਰ ਸਾਲ ਲਗਾਉਂਦੇ ਆ ਅਸੀਂ। ਹੈਂ?
पूरी फांट उतरवा दोगे?
ਆ ਦੇਖੋ, ਹਾਂ, ਲੈ ਅਸੀਂ ਕਿੱਲਾ ਕਿੱਲਾ ਲਾਉਂਦੇ ਆ।
ਚੰਗੀ ਤਰੀਕੇ से ਲਾ
ਆ ਦੇਖ ਲਓ।
हाँ, सही है।
ਆਂਦੀ ਆ ਮੈਨੂੰ ਲਾਣੀ।
ठीक है।
ਹਾਂ।
फिर तो लाई जाओ, लाई जाओ।
ਲਾਈ ਜਾਊਂਗੀ। ਫਿਰ ਜਿੰਨਾ ਤੁਹਾਡਾ ਠੇਕਾ ਕਰਿਆ, ਮੈਨੂੰ ਵੀ ਦਈਓ ਵਿੱਚੋਂ ਹਿੱਸਾ। ਲਵਾ ਦੂੰਗੀ। ਕਿੱਥੋਂ ਆਏ ਆ ਤੁਸੀਂ? ਪੰਜਾਬੀ ਬੋਲਿਓ ਲੈ ਹੁਣ, ਪੰਜਾਬੀ ਬੋਲੋ।
ना, मेरे
ਇਹ ਵੀ ਬੋਲ ਰਹੇ ਨੇ। ਚੱਲ ਹਿੰਦੀ ਬੋਲ ਲਓ। ਹੈਂ? ਆ ਦੀਦੀ ਬੋਲਦੀ ਆ ਪੰਜਾਬੀ ਐਨ।
उसने आती है।
ਆਤੀ ਹੈ। ਕੋਈ ਨਾ, ਤੁਹਾਨੂੰ ਵੀ ਆ ਜਾਊਗੀ। ਕਿੰਨੇ ਕਿੱਲੇ ਲਾ ਦਿੰਦੇ ਹੋ ਇੱਕ ਦਿਨ ਚ? 1 ਕਿੱਲਾ ਇੱਕ ਦਿਨ ਚ ਬਸ? ਅੱਛਾ, ਕਿੰਨੇ ਕਿੱਲੇ ਲਾ ਲਏ ਹੁਣ ਤੱਕ? 10-12 ਕਿੱਲੇ ਲਾ ਲਏ। ਸਹੀ ਲੱਗ ਰਹੀ ਹੈ ਨਾ?
सही लग रही है।
ਲੈ ਵੀ ਜਿਹੜੇ ਵੀਡੀਓ ਦੇਖ ਰਹੇ ਹੋ, ਚੰਗੀ ਤਰ੍ਹਾਂ ਦੇਖ ਲਓ, ਸਾਰੇ ਕੰਮ ਆਉਂਦੇ ਨੇ ਸਾਨੂੰ। ਕਿਤੇ ਐਵੇਂ ਕਹੋ ਕਿ ਸਿਰਫ ਮੈਡਮ ਭਕਾਈ ਭਕਾਈ ਮਾਰਦੀ ਆ, ਬੋਲਦੀ ਬੋਲਦੀ ਆ, ਕੰਮ ਵੀ ਕਰਦੇ ਆ ਅਸੀਂ, ਇਹੋ ਜਿਹੀ ਗੱਲ ਨਹੀਂ। ਅੱਜ ਸਪੈਸ਼ਲ ਸ਼ੂਟ ਕੈਂਸਲ ਕਰਕੇ ਜੀਰੀ ਲਾਉਣ ਆਈ ਆ ਖੇਤਾਂ 'ਚ। ਤੇ ਤੁਹਾਨੂੰ ਵੀ ਸਾਰਿਆਂ ਨੂੰ ਕਹਿ ਰਹੇ ਆ, ਆਪਣੇ ਕੰਮ ਆਪ ਕਰਿਆ ਕਰੋ। ਇਹ ਲੱਗ ਗਈ। ਕਿੱਥੋਂ ਆ ਤੁਸੀਂ? ਯੂਪੀ ਤੋਂ?
यूपी से।
ਯੂਪੀ ਤੋਂ। ਕਿਹੜੇ ਪੁਰ ਸੇ? ਸ਼ਹਿਜਾਦਪੁਰ। ਲਓ ਜੀ, ਇੱਧਰ ਆਪਾਂ ਸਾਰੇ ਜੀਰੀ ਲਾ ਚੁੱਕੇ ਆ ਤੇ ਆਹ ਅੱਜ ਆਪਾਂ ਨੇ ਲਾਣੀ ਆ, ਠੀਕ ਹੈ। ਸੱਤੇ, ਇੱਧਰ ਨੂੰ ਕੈਮਰਾ ਕਰਕੇ ਦਿਖਾ ਦੇ ਮਾੜੀ ਜਿਹੀ, ਜਿਹੜੀ ਲੱਗ ਗਈ ਆ ਉਹ ਵੀ।
वो पौध पकड़ा दे सुरजीत।
सही लगा रही हूँ ना मैं?
सही लगा।
ਇਹ ਤਾਂ ਵਿੱਚ ਗਿਰ ਗਿਆ। ਅੱਜ ਤਾਂ ਪਾਣੀ ਵੀ ਠੰਡਾ ਹੈ, ਨਹੀਂ ਤਾਂ ਗਰਮੀ 'ਚ ਤਾਂ ਬਹੁਤ ਔਖਾ ਹੁੰਦਾ।
मौसम भी अच्छा रहेगा आज थोड़ा।
मौसम अच्छा है। ਜਿਪਸੀ ਕੱਟੀ।
तो हेलो दोस्तों, जीरी लाने आए हैं।
आ जा जल्दी जल्दी। तू जी इधर आ जा। तू क्या कर रही है वहाँ?
भैया, उधर ऐसे करियो।
निकल आ, निकल आ, निकल आ।
हैं?
अब क्या आएगा?
गिर गया।
किधर जाएं? उधर क्या है? लगा ले, लगा ले, लगा ले।
ਲਓ ਜੀ, ਦੇਖੋ, ਇਦਾਂ ਲੱਗਦੀ ਆ ਜੀਰੀ। ਵੈਸੇ ਤਾਂ ਜਿਹੜੇ ਦੇਖ ਰਹੇ ਆ ਉਹਨਾਂ ਨੂੰ ਪਤਾ ਹੀ ਹੋਣਾ, ਹੈਨਾ, ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਹੈਗੇ ਨੇ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖ ਲਓ। ਆਹ ਦੇਖੋ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਵਲੌਗ ਇਹ। ਵੈਸੇ ਅਸੀਂ ਹਰ ਸਾਲ ਆ ਕੇ ਲਾਉਂਦੇ ਹਾਂ ਜੀਰੀ, ਸਪੈਸ਼ਲ ਆਉਂਦੇ ਹਾਂ ਖੇਤਾਂ 'ਚ ਲਾਉਣ। ਤੁਸੀਂ ਵੀ ਜਿਨ੍ਹਾਂ ਜਿਨ੍ਹਾਂ ਨੇ ਜੀਰੀ ਲਾਈ ਹੈ, ਰੀਲਾਂ ਬਣਾ ਕੇ ਜ਼ਰੂਰ ਪਾਇਓ ਆਪਣੀਆਂ। ਆ ਲਓ। ਮੈਂ ਥੋੜਾ ਜਿਹਾ ਵੀਡੀਓ ਦੇ ਚੱਕਰ 'ਚ ਪਿੱਛੇ ਰਹਿ ਗਈ, ਉਹ ਅੱਗੇ ਲੰਘ ਗਏ ਮੇਰੇ ਤੋਂ।
लग तो रहा है भाई।
ਇਹ ਗੁੱਛੀ ਖੁੱਲ ਗਈ ਆ।
ਸੱਤੇ।
ਹਾਂ ਜੀ।
ਵੇ ਆ ਜਾ, ਉੱਥੇ ਖੜਾ ਕੀ ਕਰ ਰਿਹਾ? ਤੂੰ ਵੀ ਲਵਾ ਦੇ।
ਆ ਰਿਹਾ ਬਸ, ਮੈਂ ਆ ਰਿਹਾ ਤਾਂ ਮੈਂ ਉਹ ਦੇਖ ਰਿਹਾ ਵੀ ਠੀਕ ਲੱਗੀ ਹੋਈ ਆ ਕਿ ਨਹੀਂ।
ਆਹੋ, ਜੱਜਮੈਂਟ ਤੇ ਖੜਾ, ਚੱਲ ਵੜ ਇੱਧਰ, ਲਾ ਜੀਰੀ।
ਕਰਨੀ ਪੈਂਦੀ ਆ ਫਿਰ, ਬਾਅਦ ਚ ਔਖਾ ਹੋ ਜਾਂਦਾ, ਬਾਅਦ ਚ ਫਿਰ ਟੋਈਏ ਲਾਣੇ ਪੈ ਜਾਣਾ।
ਲੈ ਵੀ ਹੁਣ ਸੱਤੇ ਤੋਂ ਆਪਾਂ ਜੀਰੀ ਲਵਾਨੇ ਆ। ਤੇ ਦੇਖਿਓ।
ਓ ਵਾਹਿਗੁਰੂ, ਵਾਹਿਗੁਰੂ।
ਚੱਕ ਗੁੱਛੀ।
ਗਾਰਾ ਕਾਫੀ, ਤੁਰਨਾ ਔਖਾ ਹੁੰਦਾ ਇਹਦੇ 'ਚ।
ਮੈਨੂੰ ਤਾਂ ਕੋਈ ਨਹੀਂ ਹੋਇਆ ਤੁਰਨਾ ਔਖਾ।
ਨਹੀਂ, ਐ ਤਾਂ ਨਹੀਂ ਹੁੰਦਾ ਵੀ, ਮਤਲਬ, ਪਰ ਜ਼ੋਰ ਲੱਗਦਾ।
ਤੇਥੋਂ ਹਿੱਲਿਆ ਜਾਂਦਾ। ਲੈ ਵੀ। ਕਿੰਨੇ ਕਿੱਲੇ ਲਾ ਦੇਂਗਾ ਅੱਜ?
ਲਾ ਦਾਂ ਮੈਂ ਤਾਂ 4 ਕਿੱਲੇ।
4 ਕਿੱਲੇ?
ਹਾਂ।
ਲੈ।
ਸਪੀਡ ਤਾਂ ਦੇਖ ਤੂੰ, ਸਪੀਡ।
ਲੈ ਵੀ, ਇਹਦੀ ਸਪੀਡ ਦੇਖੋ ਕਿੰਨੀ ਕੁ ਆ। ਦੇਖੀਂ। ਬੱਲੇ, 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 ਬੱਲੇ। ਚੱਲ ਦਿਖਾਈਂ ਤੇਰੀ ਕਿੰਨੀ ਕੁ ਸਪੀਡ ਆ।
ਸਪੀਡ ਜੀਰੀ ਲਾਣ ਦੀ? ਦੇਖ।
1, 2, 3, ਸਟਾਰਟ।
1, 2।
ਗਿਣ ਕੇ ਲਾਏਂਗਾ ਹੁਣ ਬੂਟੇ?
4। ਨਾ, ਗਿਣ ਕੇ ਲਾਂਦੇ ਆ, ਉਹ ਵਿਗਿਆਨਕ ਕਹਿੰਦੇ ਆ ਵੀ ਨਾ 1 ਮੀਟਰ ਦੇ ਵਿੱਚ ਗਿਣ ਕੇ 40 ਪਤਾ ਨਹੀਂ ਕਿਤਨੇ ਬੂਟੇ ਲਾਣੇ ਆ। ਮੈਂ ਉਸ ਹਿਸਾਬ ਨਾਲ
ਬਾਹਲਾ ਮੰਨਦਾ ਯਾਰ। ਜਮੀ ਸਾਇੰਸ ਦੇ ਅਕੋਰਡਿੰਗ ਚੱਲਦਾ ਇਹ ਤਾਂ। ਸਾਇੰਸ ਕੀ ਕਹਿੰਦੀ ਆ ਫਿਰ?
ਹੁਣ ਸਾਇੰਸ ਦਾ ਹੀ ਜੁਗ ਆ ਫਿਰ।
ਕੀ ਕਹਿੰਦੀ ਆ ਫਿਰ ਸਾਇੰਸ?
ਸਾਇੰਸ ਐਂ ਕਹਿੰਦੀ ਆ ਵੀ ਜੇ ਆਪਾਂ ਬੂਟੇ ਘੱਟ ਲਾਵਾਂਗੇ ਤਾਂ ਝਾੜ ਦਾ ਫਰਕ ਪੈ ਜਾਏਗਾ।
ਝਾੜ ਜ਼ਿਆਦਾ ਨਿਕਲੂਗਾ?
ਨਾ, ਘੱਟ ਹੋ ਜਾਏਗਾ ਜੇ ਆਪਾਂ ਘੱਟ ਬੂਟੇ ਲਾਵਾਂਗੇ। ਵੱਧ ਲਾਵਾਂਗੇ, ਵੱਧ ਨਿਕਲੇਗਾ।
ਵੱਧ ਬੂਟੇ ਲਾਵਾਂਗੇ ਵੱਧ, ਉਹ ਤਾਂ ਪਤਾ ਹੀ ਹੈ, ਜੇ ਵੱਧ ਬੂਟੇ ਲਾਵਾਂਗੇ ਤਾਂ ਵੱਧ ਨਿਕਲੂਗਾ।
ਹਾਂ। ਆ ਤੈਨੂੰ ਦੇਵਾਂ ਅੱਧੀ ਗੁੱਛੀ, ਆ ਜਾ।
ਲੈ ਬਸ ਹੈਗੀ ਆ ਮੇਰੇ ਕੋਲ, ਚੱਲ ਬਣਾਈਓ। ਲੈ ਫਿਰ ਚੱਲ ਹੁਣ ਮੁਕਾਬਲਾ ਕਰਦੇ ਆਂ ਮੈਂ ਤੇ ਸੱਤਾ, ਦੇਖਦੇ ਆਂ ਕਿਹੜਾ ਜ਼ਿਆਦਾ ਲਾਊਗਾ। ਚੱਲ ਬਈ, ਹੋ ਜਾ ਸਟਾਰਟ।
ਹੁਣ ਤੂੰ ਐਂ ਕਰ, ਪਰਾਂ ਨੂੰ ਹੋ ਥੋੜ੍ਹੀ ਜਿਹੀ।
ਫਿਰ ਮੈਂ ਇੱਧਰ ਨੂੰ ਹੋ ਜਾਂਦੀ ਆਂ।
ਹਾਂ।
ਆ ਕੈਮਰਾ ਮੇਰੇ ਕਨੀ ਘੁਮਾ ਦਿਓ ਜੀ। ਚਲੋ, 1, 2, 3, ਸਟਾਰਟ। ਚੱਲ। ਦੇਖਿਓ ਬਈ ਹੁਣ ਧਿਆਨ ਨਾਲ ਕਿਹੜਾ ਜ਼ਿਆਦਾ ਲਾ ਰਿਹਾ। ਰਹਿ ਗਿਆ ਨਾ ਪਿੱਛੇ? ਕਹਿੰਦਾ ਸੀ ਮੇਰੀ ਸਪੀਡ ਆ, ਸਪੀਡ ਆ।
ਉਹ ਤੂੰ ਐ ਫਿਰ ਆ ਸਾਰੀ ਤਾਂ ਦੜੀ ਛੱਡ ਗਿਆ, ਦੇਖ ਆ ਦੇ।
ਉਹ ਫਿਰ ਉੱਧਰ ਉਹ ਹਲੇ
ਆ ਕਿੰਨੇ ਬੂਟੇ ਲਾਏ ਦੇਖੀਂ, ਇੱਕ, ਦੋ, ਤਿੰਨ।
ਇਹ ਤਾਂ ਗਿਰ ਗਿਆ।
ਆਹ ਤਾਂ ਦਰਖਤ ਬਣ ਜਾਏਗਾ ਤਿੰਨ ਬੂਟਿਆਂ ਦਾ।
ਨਹੀਂ, ਨਹੀਂ, ਉਹ ਤਾਂ ਗਿਰ ਗਿਆ ਮੇਰੇ ਤੋਂ।
ਐ ਕੰਮ ਨਹੀਂ ਨਾ ਖਰਾਬ ਕਰਨਾ।
ਹੁਣ ਐ ਮਾੜਾ ਮੋਟਾ ਤਾਂ ਹੋ ਹੀ ਜਾਂਦਾ।
ਮੁਕਾਬਲਾ ਫਿਰ ਜੇ।
ਜ਼ਬਰਦਸਤ ਮੁਕਾਬਲਾ ਬਾਈ, ਤੁਸੀਂ ਵੀ ਲਾਓ ਫਟਾਫਟ।
ਉਹ ਉੱਧਰ ਦੀ ਗੱਲ ਛੱਡ ਤੂੰ ਇੱਧਰ।
ਨਾ, ਆਪਾਂ ਨੇ ਮੁਕਾਬਲਾ, ਇੱਕ ਮਿੰਟ।
ਹਾਂ।
ਮੁਕਾਬਲਾ ਧਰ ਲਿਆ, ਕੋਈ ਸ਼ਰਤ, ਪੈਸੇ ਕੁਛ।
ਕਿਲੋ ਲੱਡੂ ਆਏ ਆ, ਜਿਹੜਾ ਜਿੱਤੇਗਾ ਉਹ ਖਾਊਗਾ।
ਨਾ ਬਈ, ਆਪਣੇ ਤੇ ਨਹੀਂ ਖਾਏ ਜਾਂਦੇ।
ਮੈਂ ਤਾਂ ਖਾ ਸਕਦੀ ਹਾਂ।
ਐ ਤਾਂ ਦੋਵੇਂ ਪਾਸੇ ਮਾਰੇ ਗਏ।
ਨਾ ਨਾ, ਜਿਹੜਾ ਜਿੱਤੂਗਾ ਕਿਲੋ ਲੱਡੂ ਖਾਊਗਾ। ਹੁਣ ਤੂੰ ਦੇਖ ਲੈ ਜਿੱਤਣਾ ਕਿ ਹਾਰਨਾ।
ਮੈਂ ਤਾਂ ਅੱਧਾ ਕੁ ਜਿੱਤੂੰਗਾ।
ਨੁਕਸਾਨ ਤਾਂ ਤੇਰਾ ਹੀ ਹੈ, ਜੇ ਤੂੰ ਜਿੱਤ ਕੇ ਲੱਡੂ ਖਾ ਲਏ ਤਾਂ ਵੀ ਤੇਰਾ ਪੇਟ ਖਰਾਬ ਹੋ ਜੂ।
ਨਾ ਨਾ।
ਮੈਨੂੰ ਤਾਂ ਕੁਛ ਨਹੀਂ ਹੁੰਦਾ।
ਚੱਲ ਫਿਰ ਤੂੰ ਹੀ ਜਿੱਤ ਜਾ।
ਮੈਂ ਤਾਂ ਜਿੱਤੀ ਹੋਈ ਆ, ਦੇਖ ਕਿੰਨੀ ਜੜੀ ਲਾਤੀ। ਆ ਲੈ। ਦੱਸੋ ਭਾਈ, ਕਿਹੜਾ ਜਿੱਤਿਆ?
ਮੈਂ ਹੀ ਜਿੱਤਾਂਗਾ ਇਹ ਤਾਂ।
ਐਵੇਂ ਹੀ ਜਿੱਤੇਗਾ। ਕਮੈਂਟ ਕਰਕੇ ਦੱਸਿਓ ਕਿਹੜਾ ਜਿੱਤਿਆ। ਦੇਖ ਲੈ, ਇਹਨੇ ਚਾਰ ਬੂਟੇ ਲਾਏ ਨੇ, ਨਾਲੇ ਮੈਂ ਗੱਲਾਂ ਕਰ ਰਹੀ ਹਾਂ, ਮੈਂ ਫਿਰ ਵੀ ਕਿੰਨੇ ਲਾਤੇ।
ਉਹ ਕਾਹਨੂੰ ਲਾਏ ਆ? ਤੇਰੇ ਸਾਰੇ ਤਾਂ ਮੈਂ ਲਵਾ ਰਿਹਾ, ਤੂੰ ਤਾਂ ਸਿਰਫ ਤਿੰਨ ਬੂਟਿਆਂ ਦੀ ਲਾਈਨ ਲਾ ਰਹੀ ਆ।
ਐਵੇਂ ਕਿਵੇਂ ਲਾ ਰਹੀ ਹਾਂ? ਤੂੰ ਤਾਂ ਮੇਰੇ ਕਰੇ ਕਰਾਏ ਤੇ ਪਾਣੀ ਫੇਰਤਾ।
ਪਾਣੀ ਤਾਂ ਪਹਿਲਾਂ ਹੀ ਫਿਰਿਆ ਵਾ ਇੱਥੇ।
ਮੈਨੂੰ ਲੱਗਦਾ ਮੀਂਹ ਵੀ ਆਉਣ ਵਾਲਾ ਹੀ ਆ।
ਮੀਂਹ ਆ ਜਾਏਗਾ ਵਧੀਆ। ਜੀਰੀ ਦਾ ਕਿਹੜਾ ਕੋਈ ਨੁਕਸਾਨ ਆ?
ਸਹੀ ਗੱਲ ਆ।
ਆਹ ਤਾਂ ਪਾਣੀ 'ਚ ਤੈਰਨਾ ਇਸਨੇ।
ਇਹਨੂੰ ਤਾਂ ਪਾਣੀ ਵਧੀਆ ਹੀ ਆ।
ਹੋਰ ਵੈਸੇ ਹੁਣ ਤਾਂ ਜ਼ਿਮੀਂਦਾਰ ਬਥੇਰੇ ਕਹਿੰਦੇ ਆ, ਸਾਡੇ ਖੇਤ 'ਚ ਕੱਢ ਦੋ ਪਾਣੀ, ਸਾਡੇ 'ਚ ਕੱਢ ਦੋ, ਹੁਣ ਕਿਹੜਾ ਕੋਈ ਨੁਕਸਾਨ ਆ?
ਊਂ ਜੇ ਅੱਗੇ ਪਿੱਛੇ ਕਦੇ ਪਾਣੀ ਕਿਸੇ ਦੀ ਫਸਲ 'ਚ ਪੈ ਜੇ, ਜੇ ਕੱਢ ਦਈਏ, ਜਦੀ ਲੜ ਪੈਂਦੇ ਆ ਕੇ।
ਔਖਾ ਤਾਂ ਸਾਉਣ 'ਚ ਹੋ ਜਾਂਦਾ। ਯਾਰ ਅਗਲਾ ਹਰ ਕੋਈ ਪਾਣੀ ਨਹੀਂ ਕੱਢਣ ਦਿੰਦਾ ਫਿਰ।
ਆਹੋ,
ਫਿਰ ਇਹ ਤਾਂ ਨੱਕੇ ਬੰਦ ਕਰਨ ਨੂੰ ਆਉਂਦੇ ਆ। ਹੁਣ ਨਹੀਂ, ਹੁਣ ਜਿਵੇਂ
ਲੈ ਵੀ ਚੱਲ, ਹੁਣ ਮੈਂ ਮੁਕਾਬਲਾ ਜਿੱਤ ਗਈ।
ਬਸ।
ਹੋ ਗਈ ਸ਼ਰਤ ਪੂਰੀ।
ਬਸ।
ਹਾਂ, ਚੱਲ ਫਿਰ ਹੁਣ ਮੈਂ ਚੱਲੀ ਆ।
ਲਵਾ ਦਾ ਸੀ ਆ ਉੱਥੇ ਤੱਕ ਦਾ।
ਚਾਹ ਬਣਾ ਦਾਂ ਇਹਨਾਂ ਵਾਸਤੇ, ਸਾਰਿਆਂ ਵਾਸਤੇ, ਹੈਂ?
ਹਾਂ, ਚਾਹ ਤਾਂ ਚੱਲ, ਚਾਹ ਲੈ, ਆਹ ਤਾਂ ਪੂਰੀ ਕਰ ਦੇ ਹੁਣ।
ਆ ਲੈ ਫੜ ਗੁੱਛੀ। ਬਸ ਹੋ ਗਈ ਪੂਰੀ।
ਮੁਕਾਬਲੇ 'ਚ ਪੂਰਾ ਪੂਰਾ ਤਾਂ ਕਰਕੇ ਜਾਣਾ ਮੁਕਾਬਲਾ ਇਹਦਾ, ਤੂੰ ਅੱਧ ਵਿਚਾਲੇ ਛੱਡ ਦਾ।
ਨਾ ਨਾ, ਬਸ ਹੁਣ ਲੱਗ ਗਈ ਮੈਂ, ਚਾਹ ਦਾ ਟਾਈਮ ਹੋ ਗਿਆ, ਚਾਹ ਦੇ ਦਾਂ ਬਣਾ ਕੇ ਸਾਰਿਆਂ ਨੂੰ।
ਚੱਲ ਚੱਲ ਫਿਰ ਠੀਕ ਆ।
ਠੀਕ ਆ।
ਹਾਂ।
ਚਲੋ ਜੀ।
ਲੈ ਕਰਦੇ ਆ ਫਿਰ।
ਹਾਂ।
ਆਪਾਂ ਅੱਧਾ ਅੱਧਾ ਕਿਲੋ ਲੱਡੂ ਕਰ ਲਾਂਗੇ, ਅੱਧਾ ਤੇਰੇ, ਅੱਧੇ ਮੇਰੇ।
ਨਾ, ਐ ਕਿਵੇਂ ਕਰ ਲਾਂਗੇ? ਲੱਡੂ ਤਾਂ ਮੇਰੇ ਹੀ ਆ।
ਚਾਹ ਫਿਰ ਤੂੰ ਖਾ ਲਈਂ ਭਾਈ, ਮੈਨੂੰ ਪੈਸੇ ਦੇ ਦੀਂ।
ਆਹੋ।
ਲੱਡੂਆਂ ਦੇ।
ਇਹਨੂੰ ਤੇਜ਼ ਕਰ ਦਾਂਗੇ, ਤੇਜ਼ ਕਰ ਦਾਂਗੇ, ਵੀਡੀਓ ਤੇਜ਼ ਕਰ ਦਾਂਗੇ, ਤੇਜ਼, ਤੇਜ਼, ਤੇਜ਼। ਓਏ ਠਹਿਰ ਜਾ, ਭੱਜ ਗਿਆ। ਇਹ ਤਾਂ ਬੜੀ ਬੇਇੱਜ਼ਤੀ ਹੋ ਗਈ ਮੇਰੀ ਤਾਂ। ਲੈ ਜੀ, ਜੀਰੀ ਲਾਉਂਦੇ ਲਾਉਂਦੇ ਮੀਂਹ ਆ ਗਿਆ। ਆਹ ਦੇਖ ਲਓ, ਬੜਾ ਤੇਜ਼ ਮੀਂਹ ਆ ਗਿਆ। ਆਪਾਂ ਥੋੜੇ ਟਾਈਮ ਲਈ ਛੱਡ ਕੇ ਹੁਣ ਚਾਹ ਪੀਣ ਲਈ ਆ ਗਏ ਹਾਂ। ਬਹੁਤ ਤੇਜ਼ ਬਾਰਿਸ਼ ਆ, ਬਹੁਤ ਜ਼ਿਆਦਾ ਤੇਜ਼ ਹੈ। ਆਹ ਦੇਖ ਲਓ, ਸਾਰਾ ਕੰਮ ਹੋ ਗਿਆ ਬੰਦ। ਆਪਾਂ ਨੇ ਚਾਹ ਬਣਾ ਲਈ ਹੁਣ। ਹੁਣ ਪੀਵਾਂਗੇ ਆਪਾਂ ਚਾਹ। ਬਾਹਰ ਪੈ ਰਿਹਾ ਮੀਂਹ ਬੜਾ ਜ਼ਬਰਦਸਤ। ਇਹ ਆਪਾਂ ਹੈਗੇ ਆ ਜੀ ਫਾਰਮ ਹਾਊਸ ਤੇ।
ਲਓ ਬਈ, ਚਾਹ ਪੀਓ ਫਾਰਮ ਹਾਊਸ ਤੇ।
ਨਾਲੇ
ਦੇ ਦਾਂ ਨਾ?
ਕੱਟ ਕੱਟ।
ਦੇ ਦਾਂ?
ਇੱਕ ਸਾਰ।
ਲੱਡੂ ਕਿੱਥੇ ਆ? ਮੈਂ ਲਿਆਉਣੀ।
ਬਸ ਵਾਧੂ ਆ ਚਾਹ ਤੋਂ।
ਮੰਮੀ ਸਾਈਡ ਹੋ।
ਆਹੋ, ਮੈਂ ਕੱਟਣਾ।
ਮੈਂ ਲੱਡੂ ਲਿਆ ਕੇ।
इसमें थोड़ी और पा। पैर में।
ਮੰਮੀ।
अपने वास्ते थोड़ी थोड़ी पड़ेंगे। ਲਓ ਜੀ।
ਹਾਂ, ਇਸ ਮਾਰਕੀਟ में। ਆ ਲੈ ਮੰਮੀ।
ਹਾਂ, ਮੈਂ ਪਾਣੀ ਪੀ ਲਿਆ।
ਆਹਾ ਹਾ, ਨਜ਼ਾਰਾ ਆ ਗਿਆ ਵੈਸੇ। ਮੌਸਮ ਤਾਂ ਠੰਡਾ ਹੋ ਗਿਆ, ਜ਼ਿਆਦਾ ਨਹੀਂ ਟੁੱਟ ਗਏ ਵਿੱਚ ਆਉਂਦੇ ਹੋਏ। ਕਿੰਨੇ ਕਿੰਨੇ ਦੋ?
ਤਾਜ਼ੇ ਤੇ, ਤਾਜ਼ੇ ਦੇ।
ਆ ਲੈ ਬੇਟੇ ਜੀ।
ਆ ਲਓ ਜੀ। ਹੋਰ ਹੈਗੇ ਆ, ਟੁੱਟ ਗਏ ਵਿੱਚ ਹੀ। ਦੋ ਦੋ ਵੀ ਆ ਜਾਣਗੇ। ਸਾਬਤੇ ਸਾਬਤੇ ਦੇ।
ਕਿੰਨੇ ਕਿੰਨੇ ਕਿਆ ਵੀ ਥੇ? ਕਿਲੋ ਹੈ, ਕਿਲੋ?
ਪਹਿਲਾਂ ਇੱਕ ਇੱਕ ਤਾਂ ਖਾ ਲੈਂਦੇ।
ਵਿੱਚ ਬਾਅਦ ਵਿੱਚ।
ਵੀਰੇ।
ਲਓ ਜੀ।
ਆਲੇ ਫੇਰ ਵੀ ਤਾਂ ਟੁੱਟ ਗਿਆ ਹੋਣਾ। What's your name?
Kartar Singh.
Okay. What's your profession?
Farmers.
Farmers. What are you doing now?
Rice planting.
Oh, very nice, very nice, very nice. What's your profession?
Agriculture farmer.
Agriculture. Oh, you know, where is God? Where is God? ਰੱਬ ਕਹਾਂ ਹੈ? ਰੱਬ ਕਿੱਥੇ ਹੈ? What?
The God is present everywhere.
Oh, the God is present everywhere. ਰੱਬ ਹਰ ਜਗ੍ਹਾ ਹੈ। Okay. What's your qualification? Qualification?
10th year.
10th? Okay. ਇਹ ਫਰੂਟ ਕਿਹੜੇ ਚੀਜ਼ ਦਾ?
Hybrid blackberry.
ਮੇਰਾ ਹਲੇ ਥੋੜਾ ਅੰਗਰੇਜ਼ੀ 'ਚ ਹੱਥ ਟਾਈਟ ਹੈ, ਪਰ ਪਾਪਾ, ਐਵੇਂ ਨਾ ਸਮਝਿਓ ਕਿ ਸਿਰਫ ਖੇਤਾਂ 'ਚ ਕੰਮ ਕਰਦੇ ਆ, ਪੂਰੀ ਅੰਗਰੇਜ਼ੀ ਬੋਲਦੇ ਨੇ ਡੈਡੀ। ਓਕੇ। ਤੇ did you eat lunch?
Not yet.
No yet?
Not yet.
Okay.
ਬਾਈ ਸੱਤੇ।
ਹਾਂ ਵੀ, ਆ ਜਾ, ਆ ਜਾ।
ਕੀ ਕਰ ਰਿਹਾ?
ਬਸ ਬੈਠਾ ਤਾ, ਕੋਈ ਵੈਬਸਾਈਟ ਜੀ ਦੇਖ ਰਿਹਾ ਤਾ, ਚਲਾ ਰਿਹਾ ਤਾ।
ਮੈਂ ਨਾ ਇੱਕ ਚੀਜ਼ ਸੋਚੀ।
ਹਾਂ।
ਵੀ ਸਾਰੀ ਦੁਨੀਆ ਅੰਗਰੇਜ਼ੀ ਬੋਲੀ ਜਾਂਦੀ ਆ।
ਅੱਛਾ।
ਆਪਾਂ ਵੀ ਮਾੜੀ ਮੋਟੀ ਜਿਹੀ ਅੰਗਰੇਜ਼ੀ ਬੋਲਣੀ ਸਿੱਖ ਲਈਏ, ਬੋਲਣ ਲੱਗ ਜਾਈਏ।
ਸਿੱਖਣੇ ਦਾ ਕਿਆ ਮਤਲਬ? ਮੈਨੂੰ ਤਾਂ ਆਂਦੀ ਆ।
ਫਿਰ ਮੈਨੂੰ ਸਿਖਾ ਦੇ, ਆਂਦੀ ਆ ਤੈਨੂੰ ਅੰਗਰੇਜ਼ੀ?
ਲੈ, ਅੰਗਰੇਜ਼ੀ ਤੇ ਆਪਾਂ ਐਂ ਵੱਢ ਦਿੰਦੇ ਆ, ਜਿੱਦਾਂ ਕੰਬਾਈਨ ਕਣਕ ਵੱਢਦੀ ਆ।
ਫਿਰ ਮੈਨੂੰ ਵੀ ਸਿਖਾ ਦੇ ਬਾਈ ਅੰਗਰੇਜ਼ੀ ਬੋਲਣੀ।
ਅੰਗਰੇਜ਼ੀ ਸਿਖਾ ਦੇ।
ਹੋਰ ਮੈਂ ਮਾੜੀ ਮੋਟੀ ਤਾਂ ਸਿੱਖ ਲਾਂ।
ਦੇਖ ਬਾਈ, ਅੰਗਰੇਜ਼ੀ ਸਿੱਖਣ ਦਾ ਇੱਕ ਤਰੀਕਾ।
ਕਿਹੜਾ?
ਪਹਿਲਾਂ ਤੈਨੂੰ ਟੈਂਸ ਸਿੱਖਣੇ ਪਵੇਂਗੇ।
ਟੈਂਸ ਤਾਂ ਮੈਂ ਬਚਪਨ ਤੋਂ ਹੁਣ ਤੱਕ ਨਹੀਂ ਸਿੱਖੇ ਹੈਗੇ, ਹੁਣ ਤਾਂ ਮੈਂ ਕੀ ਸਿੱਖਾਂਗੀ?
ਪਰ ਤਾਂ ਹੀ ਤਾਂ ਅੰਗਰੇਜ਼ੀ ਨਹੀਂ ਆਈ, ਜੇ ਟੈਂਸ ਨਹੀਂ ਸਿੱਖੇ।
ਤੂੰ ਮੈਨੂੰ ਸਿੱਧੀ ਸਿੱਧੀ ਜਿਹੀ ਸਿਖਾ ਦੇ।
ਬਸ ਤੈਨੂੰ ਮੈਂ ਜੇ ਤੇ ਟੈਂਸ ਦਾ ਦੇਖ, ਸਿੱਖਣੇ ਬਿਨਾਂ ਗੁਜ਼ਾਰਾ ਹੈ ਨਹੀਂ।
ਫਿਰ ਟੈਂਸ਼ਨ ਤਾਂ ਬੜੇ ਔਖੇ ਆ, ਟੈਂਸ਼ਨ ਦਾ ਨਾਮ ਆ ਟੈਂਸ ਤਾਂ।
ਇੱਕ ਟੈਂਸ਼ਨ, ਇੱਕ ਟੈਂਸ। ਜੇ ਤਾਂ ਟੈਂਸ਼ਨ ਲੈ ਕੇ ਟੈਂਸ ਸਿੱਖੇਂਗੀ, ਫਿਰ ਤਾਂ ਆਂਦੇ ਨਹੀਂ। ਜੇ ਫ੍ਰੀ ਮਾਈਂਡ ਟੈਂਸ ਸਿੱਖੇਂਗੀ, ਫਿਰ ਆਵੇਂਗੇ ਇਹ। ਹੁਣ ਤੂੰ ਦੱਸ।
ਮੈਨੂੰ ਤਾਂ ਅੰਗਰੇਜ਼ੀ ਸਿਖਾ ਦੇ।
ਬਾ ਅੰਗਰੇਜ਼ੀ ਮੈਂ ਤੈਨੂੰ, ਮੈਂ ਕਿਹਾ ਬਿਨਾਂ ਟੈਂਸ਼ਨ ਵਾਲੇ ਟੈਂਸ ਸਿਖਾ ਦਾਂ?
ਸਿਖਾ ਦੇ।
ਦੇਖ ਫਿਰ ਆਪਾਂ, ਇੱਕ ਮਿੰਟ, ਮੈਂ ਮੋਬਾਈਲ ਰੱਖਦਾ ਪਹਿਲਾਂ, ਇਹ ਕਿਤੇ ਵੱਜੀ ਜਾਵੇ ਵਿੱਚ। ਸਭ ਤੋਂ ਪਹਿਲਾਂ ਦੇਖ, ਆਪਾਂ ਪੰਜਾਬੀ ਚ ਅੰਗਰੇਜ਼ੀ ਟੈਂਸ ਸਿੱਖਾਂਗੇ।
ਪੰਜਾਬੀ ਚ ਅੰਗਰੇਜ਼ੀ ਟੈਂਸ।
ਇਹ ਤਾਂ ਸਿੱਖ ਲੇਂਗੀ ਨਾ?
ਹਾਂ, ਪੰਜਾਬੀ ਚ ਤਾਂ ਸਿੱਖ ਲਾਂਗੀ, ਪੰਜਾਬੀ ਤਾਂ ਮੈਂ ਬੋਲ ਲੈਂਦੀ ਹਾਂ, ਪੰਜਾਬੀ ਲਿਖ ਵੀ ਲੈਂਦੀ ਹਾਂ, ਪੜ੍ਹ ਵੀ ਲੈਂਦੀ ਹਾਂ, ਹਾਂ।
ਬਸ ਤੈਨੂੰ ਮੈਂ ਪੰਜਾਬੀ ਚ ਅੰਗਰੇਜ਼ੀ ਟੈਂਸ ਸਿਖਾਉਣ ਲੱਗਾ।
ਸਿਖਾ ਫਿਰ।
ਸਭ ਤੋਂ ਪਹਿਲਾਂ ਹੈਗਾ ਆਪਣਾ ਆਮ ਟੈਂਸ।
ਆਮ ਟੈਂਸ, ਇਹ ਕਿਹੜਾ ਟੈਂਸ ਹੁੰਦਾ?
ਮਤਲਬ ਅੰਗਰੇਜ਼ੀ ਮਾ ਇਸ ਨੂੰ ਕਹਦੇ ਆ ਆਪਾਂ ਇੰਡੈਫੀਨਿਟ ਟੈਂਸ।
ਇੰਡੈਫੀਨਿਟ।
ਜਿਸ ਤਰ੍ਹਾਂ ਕਿ ਮੈਂ ਖਾਂਦਾ ਹਾਂ।
ਮੈਂ ਖਾਂਦਾ ਹਾਂ।
ਤੂੰ ਬੋਲਦੀ ਹੈ।
ਤੂੰ ਬੋਲਦੀ ਹੈ।
ਮਤਲਬ ਦਾ, ਦਾ, ਦਾ ਪਿੱਛੇ ਜਿਸ ਤੇ ਲੱਗ ਰਿਹਾ, ਚਾਹੇ ਦੀ, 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 ਦੀ ਲੱਗ ਰਿਹਾ, ਉਹ ਹੋ ਗਿਆ ਇੰਡੈਫੀਨਿਟ ਟੈਂਸ।
ਹਾਂ।
ਤੰਨੇ ਉਸ ਨੂੰ ਕਹਿਣਾ ਆਮ ਟੈਂਸ। ਬੋਲ।
ਬਾਈ, ਐਡੇ ਔਖੇ ਨਹੀਂ ਆਂਦੇ ਮੈਨੂੰ ਤਾਂ, ਸਿੱਧਾ ਸਿੱਧਾ ਸਿਖਾ।
ਚੱਲ ਫਿਰ ਤਾਂ ਆਪਾਂ ਦੂਜੇ ਲੋਟ ਸਿੱਖ ਲੈਂਦੇ ਹਾਂ।
ਦੂਜੇ ਲੋਟ ਹੀ ਸਿਖਾ।
ਹੁਣ ਆਮ ਟੈਂਸ ਮਾ ਇੱਕ ਆਂਦਾ ਪੁਰਖਵਾਚਕ ਟੈਂਸ।
ਪੁਰਖਵਾਚਕ ਟੈਂਸ।
ਹਾਂ, ਹਾਂ। ਮਤਲਬ ਜਿਸ ਤਰ੍ਹਾਂ ਪਹਿਲਾ ਮਨੁੱਖ, ਦੂਸਰਾ ਮਨੁੱਖ, ਤੀਸਰਾ ਮਨੁੱਖ।
ਅੱਛਾ, ਮਤਲਬ ਆਦਿ ਮਾਨਵ।
ਉਹ ਨਹੀਂ, ਨਹੀਂ, ਉਹ ਵਾਲਾ ਨਹੀਂ, ਤੂੰ ਤਾਂ ਤੇ ਹਿਸਟਰੀ ਚ ਲੈ ਗਈ ਟੈਂਸਾਂ ਨੂੰ। ਉਹ ਨਹੀਂ, ਪਹਿਲੇ ਮਨੁੱਖ ਦਾ ਮਤਲਬ ਹੁੰਦਾ ਜਿਸ ਤਰ੍ਹਾਂ ਮੈਂ।
ਪਹਿਲੇ ਮਤਲਬ ਤੂੰ, ਹਾਂ।
ਹਾਂ, ਇੰਨਾ ਸਮਝ ਆ ਗਿਆ?
ਆ ਗਿਆ।
ਦੂਜਾ ਮਨੁੱਖ ਹੋ ਗਿਆ ਹੁਣ ਤੂੰ।
ਮੈਂ ਦੂਜਾ ਮਨੁੱਖ, ਠੀਕ ਆ।
ਹਾਂ, ਮਤਲਬ ਜਦ ਮੈਂ ਤੈਨੂੰ ਬੁਲਾਵਾਂ, ਮੈਂ ਐ ਨਹੀਂ ਕਹਾਂਗਾ ਮੈਂ ਆ ਜਾ ਇੱਧਰ, ਮੈਂ ਤੈਨੂੰ ਕਹਾਂਗਾ ਤੂੰ ਕਿੱਥੇ ਚੱਲੀ, ਤੂੰ ਇਹ ਕਰਦੀ, ਤੂੰ ਉਹ ਕਰਦੀ, ਤੁਸੀਂ ਕੀ ਕਰਦੇ, ਐਂ ਕਹਾਂਗਾ ਨਾ। ਜੇ ਮੈਂ ਆਪਣੇ ਲਈ ਵਰਤਾਂਗਾ ਤਾਂ ਮੈਂ ਕਹਾਂਗਾ ਮੈਂ ਖਾਂਦਾ, ਮੈਂ ਪੀਂਦਾ, ਮੈਂ ਇਹ ਆ।
ਅੱਛਾ।
ਹਾਂ, ਹੁਣ ਆ ਗਿਆ ਇੱਕ ਤੀਜਾ ਮਨੁੱਖ।
ਤੀਜਾ ਮਨੁੱਖ।
ਉਹ ਮੋਟਰਸਾਈਕਲ ਵਾਲਾ ਨਹੀਂ, ਮੈਂ ਟੈਂਸ ਦੀ ਗੱਲ ਕਰਦਾ।
ਅੱਛਾ।
ਵੀ ਤੀਜਾ ਹਾਂ, ਮਨੂੰ ਉਸੀ ਨੂੰ ਲਾ ਲੈ, ਚੱਲ ਆਪਾਂ ਉਦਾਹਰਨ ਲੈ ਲੈਂਦੇ।
ਤੀਜਾ ਮਨੁੱਖ ਆ। ਹਾਂ।
ਇਸ ਨੂੰ ਕਹਾਂਗੇ ਆਪਾਂ ਉਹ।
ਉਹ।
ਮੈਂ, ਤੂੰ, ਉਹ।
ਠੀਕ ਆ, ਮੈਂ, ਤੂੰ, ਉਹ।
ਇੰਨਾ ਸਮਝ ਆ ਗਿਆ?
ਆ ਗਿਆ, ਆ ਗਿਆ, ਅੱਗੇ ਚੱਲ।
ਹਾਂ, ਇਹ ਤਾਂ ਹੋ ਗਿਆ ਆਪਣਾ ਇੰਡੈਫੀਨਿਟ ਟੈਂਸ। ਆਪਾਂ ਨਾਉਨ ਕੀ ਕਿਸਮ ਕਹਿ ਦਿੰਦੇ ਆ ਇਸ ਨੂੰ। ਦੇਖ, ਇਹ ਤਾਂ ਹੋ ਗਿਆ ਪ੍ਰੈਜ਼ੈਂਟ ਟੈਂਸ, ਮਤਲਬ ਕਿ ਜਿਹੜਾ ਆਪਾਂ ਵਰਤ ਰਹੇ ਹਾਂ। ਹੁਣ ਦੂਜਾ ਟੈਂਸ ਆ ਗਿਆ ਇੰਡੈਫੀਨਿਟ ਵੀ ਭੂਤ ਟੈਂਸ।
ਮਤਲਬ ਜਿਹੜਾ ਟੈਂਸ ਮਰ ਗਿਆ, ਭੂਤ ਬਣ ਗਿਆ।
ਓਹੋ, ਟੈਂਸ ਨੂੰ ਥੋੜਾ ਮਾਰਨਾ। ਮਤਲਬ ਜਿਹੜੀ ਗੱਲ ਆਪਾਂ ਨੇ ਕਰਤੀ, ਉਹ ਆਪਣੇ ਹੱਥਾਂ ਤੇ ਬਾਹਰ ਚਲੀ ਗਈ। ਮਤਲਬ ਕੱਲ ਬਣ ਗਈ, ਕੱਲ ਬਣ ਗਈ, ਯੈਸਟਰਡੇ ਬਣ ਗਈ, ਯੈਸਟਰਡੇ।
ਅੱਛਾ।
ਮਤਲਬ ਕਿ ਉਸ ਗੱਲ ਦਾ ਹੁਣ ਆਪਾਂ ਇਤਿਹਾਸ ਰਹਿ ਗਿਆ, ਆਪਾਂ ਉਸ ਨੂੰ ਜਿਹੜੀ ਕਰ ਲਈ, ਕਰ ਲਈ।
ਅੱਛਾ ਬਾਈ, ਮੈਨੂੰ ਤਾਂ ਸਿੱਧੇ ਸਿੱਧੇ ਸਿਖਾ, ਮੈਨੂੰ ਨਹੀਂ ਨਾ ਸਮਝ ਆਉਂਦਾ ਹੈਗਾ।
ਉਹ ਸਿੱਧਾ ਸਿੱਧਾ ਹੀ ਤੈਨੂੰ ਦੱਸ ਰਿਹਾ ਫਿਰ। ਉਹਦਾ ਮਤਲਬ ਆ ਜਿਸ ਤਰ੍ਹਾਂ ਵੀ ਸੀ, ਬੋਲ।
ਸੀ।
ਸਨ।
ਸਨ।
ਹਾਂ, ਇਹ ਮਤਲਬ ਕਿ ਜਦ ਤੂੰ ਇਹ ਗੱਲ ਕਰੇਂਗੀ ਵੀ ਮੈਂ ਚਾਹ ਪੀ ਲਈ ਸੀ।
ਮੈਂ ਚਾਹ ਪੀ ਲਈ ਸੀ, ਪਰ ਅੱਜ ਤਾਂ ਮੈਂ ਪੀਤੀ ਨਹੀਂ।
ਮੈਂ ਖਾਂਦੀ ਸੀ, ਮੈਂ ਜਾਂਦੀ ਸੀ, ਜਾਂ ਮੈਂ ਜਾ ਰਿਹਾ ਸੀ, ਜਾਂਦਾ ਸੀ। ਇਹ ਬਣ ਗਿਆ ਪਾਸਟ। ਆਪਣੇ ਮਤਲਬ ਕਿ ਜਾਂਦਾ ਸੀ, ਹੁਣ ਜਾ ਨਹੀਂ ਰਿਹਾ। ਠੀਕ ਆ, ਇਹ ਤਾਂ ਹੋ ਗਿਆ ਪਾਸਟ। ਤੀਸਰਾ ਟੈਂਸ ਇੱਕ ਹੋਰ ਵੀ ਆ।
ਬਾਈ, ਮੈਂ ਤਾਂ ਸਿੱਧੀ ਸਿੱਧੀ ਅੰਗਰੇਜ਼ੀ ਸਿੱਖਣੀ ਆ, ਟੈਂਸਾਂ ਟੂੰਸਾਂ ਦੇ ਚੱਕਰ ਮੈਨੂੰ ਨਾ ਪਾ। ਹਾਂ, ਜੇ ਕੋਈ ਸਿੱਧੀ ਸਿੱਧੀ ਜਿਹੀ ਆਂਦੀ ਆ, ਸਿਖਾ ਦੇ, ਨਹੀਂ ਤੇ ਮੈਂ ਜਾ ਰਹੀ ਹਾਂ।
ਸਿੱਧੀ ਸਿੱਧੀ ਹੁਣ ਤੈਨੂੰ ਮੈਂ ਕਿਵੇਂ ਸਿਖਾਵਾਂ?
ਬਸ ਫਿਰ ਰਹਿਣ ਦੇ।
ਚੱਲ ਅੱਛਾ, ਤੈਨੂੰ ਫਿਰ ਰੱਟਿਆਂ ਵਾਲੀ ਸਿੱਖਣੀ ਆ।
ਤੂੰ ਮੈਨੂੰ ਇੱਕ ਦੋ ਅੱਖਰ ਦੱਸ ਦੇ ਜਿਹੜਾ ਮੈਂ ਬੋਲ ਸਕਾਂ ਕਿਸੇ ਨੂੰ, ਸਾਹਮਣੇ ਵਾਲੇ ਨੂੰ, ਉਹਨੂੰ ਪਤਾ ਲੱਗ ਜਾਏ ਮੈਨੂੰ ਅੰਗਰੇਜ਼ੀ ਆਉਂਦੀ ਆ ਬਸ।
ਅੱਛਾ, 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 ਅੱਛਾ।
ਹੋਰ?
ਫਿਰ ਤਾਂ ਤੂੰ ਨਾ ਬਸ
ਪ੍ਰੈਸ਼ਰ ਜਿਹਾ ਪਾਣ ਵਾਲਾ ਅੱਖਰ ਹੋਵੇ ਵੀ ਸਾਹਮਣੇ ਵਾਲੇ ਨੂੰ ਹੋਵੇ ਬੜਾ ਹਾਈ ਫਾਈ ਬੋਲਦੀ ਆ ਕੁੜੀ।
ਫਿਰ ਤੂੰ
ਇੱਕ ਤਾਂ ਮੈਂਨੇ ਸਿੱਖ ਲਿਆ ਉਹ ਵਾਲਾ ਯਾ, ਯਾ, ਯਾ ਬਸ।
ਯਾ, ਯਾ, ਯਾ ਸਿੱਖ ਲਿਆ?
ਹਾਂ।
ਫਿਰ ਤੂੰ ਇੱਕ, ਤੈਨੂੰ ਮੈਂ ਐਸਾ ਅੱਖਰ ਸਿਖਾਵਾਂ ਵੀ ਜਦੋਂ ਰੋਹਬ ਪਾ ਦਿਆ ਕਰ ਬੰਦੇ ਪਰ, ਮੁੜ ਕੇ ਅਗਲਾ
ਹਾਂ, ਬਸ ਇਹ ਅੰਗਰੇਜ਼ੀ ਸਿਖਾ।
ਜੇ ਕੋਈ ਤੈਨੂੰ ਜ਼ਿਆਦਾ ਕੋਈ ਗੱਲਾਂ ਜਿਹੀਆਂ ਮਾਰੇ ਅੰਗਰੇਜ਼ੀ ਚ, ਬਸ ਤੂੰ ਐਂ ਕਰ ਲਿਆ ਕਰ ਪਹਿਲਾਂ ਤਾਂ।
ਫੇਰ ਕਿਹਾ ਕਰ, ਹਾਓ, ਬੋਲ।
How
dare you.
Dare you?
ਹਾਂ।
ਮਤਲਬ?
ਡੇਅਰ, ਤੇਰੀ ਹਿੰਮਤ ਕਿਵੇਂ ਹੋਈ?
How dare you?
ਹਾਂ।
ਤੇਰੀ ਹਿੰਮਤ ਕਿਵੇਂ ਹੋਈ?
Of speaking.
Of speaking.
With my.
With my.
With me.
With me.
ਹਾਂ, ਕਈ ਵਾਰੀ ਮੇਰੇ ਅੱਖਰ ਇੱਧਰ ਉੱਧਰ ਹੋ ਜਾਂਦਾ, ਆਪਾਂ ਸੈਟਿੰਗ ਕਰ ਦਿੰਦੇ ਆ, ਕੋਈ ਚੱਕਰ ਨਹੀਂ। ਫੇਰ ਬੋਲ, how dare you.
How dare you.
Of speaking.
Of speaking.
With me.
With me.
Shut up.
Shut up.
ਬਸ, ਇਸ ਤੋਂ ਅੱਗੇ ਅਗਲਾ ਕੋਈ ਬੋਲੇਗਾ ਹੀ ਨਹੀਂ।
ਓ, ਬਸ ਇੰਨੀ ਕੁ ਅੰਗਰੇਜ਼ੀ ਸੀ, ਹੈਂ? ਉਹੀ ਫਿਰ ਮੈਨੂੰ ਟੈਂਸ਼ਨ ਸਿਖਾਈ ਗਿਆ।
ਫਿਰ ਉਸ ਤੋਂ ਬਾਅਦ ਤੂੰ ਮੂੰਹ ਦੇ ਵਿੱਚ ਜੋ ਮਰਜ਼ੀ ਬੁੜ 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 ਕਰੀ ਜਾਈਂ, ਅਗਲੇ ਨੂੰ ਕੀ ਪਤਾ ਹੁਣ ਕੀ ਬੋਲ ਰਿਹਾ।
ਬਸ ਇਹ ਅੱਖਰ ਠੀਕ ਆ।
ਹਾਂ, ਉਹ ਸਮਝੇਗਾ ਵੀ ਤੂੰ
ਆਪਾਂ ਨੇ ਤਾਂ ਪ੍ਰੈਸ਼ਰ ਪਾਣਾ ਲੋਕਾਂ ਤੇ।
ਬਸ।
ਆਪਾਂ ਨੇ ਟੈਨਸ਼ਨ ਤੋਂ ਕੀ ਲੈਣਾ?
ਬਸ ਇਹਨੂੰ ਰੱਟਾ
ਬਸ ਠੀਕ ਆ। ਇੱਕ ਵਾਰੀ ਫਿਰ ਦੱਸੀਂ।
How dare you of speaking with me.
How dare you of speaking with Me. Shut up.
ਹਾਂ, ਬਸ।
ਲੈ, ਅੰਗਰੇਜ਼ੀ ਤਾਂ ਜਮਾਂ ਸੌਖੀ ਆ, ਸਿੱਖ ਲਈ ਮੈਂ ਤਾਂ। ਬਾਏ ਬਾਏ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੋਰ ਸਿੱਖ ਲਈਂ ਕੱਲ੍ਹ ਨੂੰ ਆ
ਬਸ, ਬਸ, ਹੋਰ ਨਹੀਂ ਸਿੱਖਣੀ।